ਮੌਸਮੀ ਬਹਾਰ ਆਊ, ਫੁੱਲ ਪਕੌੜੇ ਬਣ ਜਾਣਗੇ।
ਮੀਂਹ ਦੇਖੋ ਕਿੰਨਾ ਆ ਗਿਆ ਇੱਧਰ।
ਭਿੱਜ ਗਿਆ ਮੈਂ ਤਾਂ ਸਾਰਾ ਹੀ।
ਸਾਡੀ ਹਾਲਤ ਦੇਖੋ, ਪਰ ਅਸੀਂ ਪੂਰੇ ਗਿੱਲੇ ਹੋ ਗਏ। ਦੇਖ ਲਓ ਕਿੰਨਾ ਮੀਂਹ ਪੈ ਰਿਹਾ। ਮੈਨੂੰ ਪਤਾ ਹੀ ਸੀਗਾ ਅੱਜ ਮੀਂਹ ਆਊਗਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਤੁਹਾਡਾ welcome ਕਰਦੇ ਹਾਂ ਸਾਡੇ ਨਵੇਂ ਵਲੌਗ ਦੇ ਵਿੱਚ। ਸੋ ਆਪਾਂ ਉੱਠ ਗਏ ਸੀਗੇ, 8 ਵਜੇ ਉੱਠ ਗਏ ਸੀ ਤੇ ਅੱਜ ਆਪਾਂ ਕਿਤੇ ਜਾਣਾ ਹੈ। ਦੇਖੋ, ਮੈਂ ਸਾਰੇ ਕੱਪੜੇ ਪ੍ਰੈਸ ਕਰਕੇ ਪਹਿਲਾਂ ਹੀ ਰੱਖੇ ਹੋਏ ਆ। ਮੈਂ ਉਹ ਵਾਲਾ ਸੂਟ ਪਾਉਣਾ ਤੇ ਹਰਸ਼ ਨੇ ਉਹ ਵਾਲਾ ਮੇਰੇ ਨਾਲ ਮੈਚਿੰਗ ਕਰਕੇ ਪਾਉਣਾ। ਸੋ ਗਾਇਜ਼, ਤੇ ਹੁਣ ਆਪਾਂ ਚੱਲਦੇ ਹਾਂ ਤੇ ਹਰਸ਼ ਤਾਂ ਫਰੈਸ਼ ਹੋ ਰਹੀ ਹੈ, ਮੈਂ ਵੀ ਹੁਣ ਫਰੈਸ਼ ਹੋ ਗਈ, ਵੈਸੇ ਤਾਂ ਲੇਟ ਹੋ ਗਏ। ਸੋ ਆਪਾਂ ਤੁਹਾਨੂੰ ਅੱਗੇ ਅੱਗੇ ਦੱਸਦੇ ਹਾਂ ਆਪਾਂ ਕਿੱਥੇ ਚੱਲੇ ਹਾਂ। ਸੋ ਬਣੇ ਰਹੋ ਸਾਡੇ ਵਲੌਗ ਦੇ ਨਾਲ, ਐਂਡ ਤੱਕ ਵਲੌਗ ਨੂੰ ਜ਼ਰੂਰ ਦੇਖਿਓ। ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕੀਤਾ ਉਹ ਕਰ ਲਓ ਤੇ ਅੱਗੇ ਅੱਗੇ ਤੁਹਾਨੂੰ ਵੀ ਘੁਮਾਉਂਦੇ ਹਾਂ ਆਪਣੇ ਨਾਲ ਨਾਲ। ਬਹੁਤ ਵਧੀਆ ਸਰਪ੍ਰਾਈਜ਼ ਆ ਇੱਕ, ਤੇ ਤੁਸੀਂ ਵਲੌਗ ਨੂੰ ਐਂਡ ਤੱਕ ਜ਼ਰੂਰ ਦੇਖਿਓ। ਆਪਾਂ ਅੱਗੇ ਅੱਗੇ ਦੱਸਾਂਗੇ ਆਪਾਂ ਕਿੱਥੇ ਜਾਣਾ। ਤੇ ਚਲੋ ਮੈਂ ਰੈਡੀ ਹੁੰਦੀ ਹਾਂ, ਮੈਂ ਫਰੈਸ਼ ਹੋ ਰਹੀ ਹਾਂ। ਗਾਇਜ਼ ਦੇਖ ਲਓ, ਆਪਾਂ ਤਾਂ ਫਰੈਸ਼ ਹੋ ਗਏ। ਦੇਖ ਲਓ, ਪਿੰਪਲਸ ਨੂੰ ਪਤਾ ਲੱਗ ਹੀ ਜਾਂਦਾ ਵੀ ਆਪਾਂ ਕਿੱਥੇ ਚੱਲੇ ਹਾਂ। ਦੇਖੋ ਮੇਰੇ ਕਿੱਡਾ ਬੜਾ ਪਿੰਪਲ ਹੋਇਆ ਹੋਇਆ। ਹੁਣ ਕਰਦੇ ਹਾਂ ਥੋੜਾ ਬਹੁਤਾ ਆਪਾਂ ਮੇਕਅਪ।
ਖਾਣ ਲੱਗੀ ਵੀ ਆ ਸਵੇਰੇ ਸਵੇਰੇ ਆਲੂ ਵਾਲੇ। ਸਵੇਰੇ ਨਹੀਂ, 11 ਵਜੇ ਵੱਜ ਗਏ, ਦੇਖ ਲਓ ਬਾਈ।
ਐ ਨਿਕਲਣਾ ਮੈਂ ਕਹਿ ਰਹੀ ਹਾਂ, ਲੇਟ ਕਰਾਇਆ ਪਿਆ ਮੈਨੂੰ ਵੀ।
ਗਾਇਸ, 11 ਵੱਜ ਗਏ ਤੇ ਕੀ ਕਹਿੰਦੇ ਆ, ਆ ਹੁਣ ਤਿਆਰ ਹੋ ਕੇ ਬੈਠੇ ਆ।
ਪਹਿਲਾਂ ਮੈਨੂੰ ਐਂ ਦੱਸੋ, ਜਦੋਂ ਮੈਂ ਨਹਾ ਰਹੀ ਸੀ ਉਦੋਂ ਤੁਸੀਂ ਪੱਗ ਨਹੀਂ ਬੰਨ੍ਹੀ ਸਕਦੇ ਸੀ?
ਕਦ?
ਲੇਟ ਕਰਾ ਕੇ ਰੱਖ ਦੋ।
ਮੈਂ ਤੇਰੇ ਤੋਂ ਪਹਿਲਾਂ ਤਿਆਰ ਆ, ਮੈਂ ਤਾਂ ਤੇਰੇ ਤੋਂ ਪਹਿਲਾਂ ਤਿਆਰ ਮੈਂ ਹੋਇਆ।
ਬਰਾਬਰ ਤਿਆਰ ਹੋ।
ਗਾਇਸ ਦੇਖੋ, ਹੁਣ ਖਾਣ ਲੱਗੀ ਵੀ ਆ, ਵੀ ਉੱਥੇ ਖਾਣੀ ਜੋ ਖਾਣਾ। ਤੇਰਾ ਕਿਹੜਾ ਉਰੇ ਖਾਣਾ ਜ਼ਰੂਰੀ ਆ?
ਉੱਥੇ ਅਗਲਾ ਕੁਛ ਖਿਲਾਵੇ ਨਾ।
ਕਿਉਂ ਨਹੀਂ? ਚਲੋ ਮਿਲਦੇ ਆ ਫਿਰ, ਮੈਂ ਤਿਆਰ ਹੋ ਜਾਵਾਂ।
ਧੋ ਲਈ ਗੱਡੀ? ਦੇਖਿਓ ਕੀ ਕਰਨ ਲੱਗੇ ਹੋਏ ਆ। ਕਾਰ ਧੋ ਲਈ?
ਹਾਂ।
ਚਲੋ ਗਾਇਸ, ਆਪਾਂ ਨੇ ਇੱਕ ਹੋਰ ਚੀਜ਼, ਆਪਾਂ ਨੇ ਕੈਮਰਾ ਲਗਵਾ ਲਿਆ, ਦੇਖ ਲਓ ਗਾਇਸ। ਤੇ ਆਪਾਂ ਹੋ ਗਏ ਹੁਣ ਰੈਡੀ ਤੇ ਹੁਣ ਆਪਾਂ ਚਲੋ ਚੱਲਦੇ ਹਾਂ। ਦੇਖੋ ਗਾਇਸ, ਅਸੀਂ ਨੇ ਦੋਵਾਂ ਨੇ ਮੈਚਿੰਗ ਕੀਤੀ ਹੋਈ ਆ, ਬਲੈਕ ਰੈੱਡ, ਬਲੈਕ ਰੈੱਡ। ਦੇਖ ਲਓ, ਮੈਂ ਇਹਨਾਂ ਦੀ ਦਵਾਈ, ਚੂੜੀਆਂ, ਗੱਡੀ 'ਚ ਬੈਠ ਕੇ ਪਾਣੀ। ਅੱਜ ਮੌਸਮ ਵੀ ਬਹੁਤ ਵਧੀਆ ਹੋਇਆ ਵਾ ਗਾਇਸ, ਥੋੜੀ ਥੋੜੀ ਧੁੱਪ ਆ ਬਸ, ਪਰ ਕੋਈ ਗੱਲ ਨਹੀਂ। ਤੇ ਚਲੋ ਫਿਰ ਆਪਾਂ ਚੱਲਦੇ ਹਾਂ ਤੇ ਤੁਹਾਨੂੰ ਆਪਾਂ ਦੱਸ ਦਈਏ ਆਪਾਂ ਕਿੱਥੇ ਜਾਣਾ ਏ। ਆਪਾਂ ਨਾ ਅੱਜ ਇੱਕ ਹੋਰ ਮੇਰੀ ਫਰੈਂਡ, ਮਤਲਬ ਦੀਦੀ ਦਾ Saloon ਓਪਨ ਹੋਣਾ ਸੀ, ਉਹਦੀ Saloon ਦੀ ਓਪਨਿੰਗ ਤੇ ਜਾਣਾ ਹੈ। ਤੇ ਚਲੋ ਫਿਰ ਆਪਾਂ ਵੀਡੀਓਜ਼ ਵੀ ਬਣਾਵਾਂਗੇ ਬਾਅਦ ਚ। ਮੇਰੀ ਗੱਲ ਸੁਣਿਓ।
ਉਰੇ ਆਇਓ, ਮੇਰੀ ਗੱਲ ਸੁਣਿਓ। ਕੀ ਕਹਿੰਦੇ ਆ, ਜਿਹੜਾ ਆਪਣਾ ਸ਼ੂਟ ਹੋਣਾ ਹੈ, ਉਹਦਾ ਮੈਂ ਲਹਿੰਗਾ ਵੀ ਪਿੱਛੇ ਰੱਖ ਲਾਂ, ਉੱਥੇ ਦਿਖਾਵਾਂਗੇ ਆਪਾਂ। ਫਿਰ ਹੁਣ ਚੱਲੇ ਤਾਂ ਹੈਗੇ ਆ, ਹਨਾ। ਇਸ ਆਪਣਾ ਨਾ ਸ਼ੂਟ ਹੋਣਾ ਹੈ, ਬ੍ਰਾਈਡਲ ਸ਼ੂਟ। ਸੋ ਮੈਂ ਉਹਦੇ ਲਈ ਮੈਂ ਜਿਹੜਾ ਮੇਰੇ ਕੋਲ ਲਹਿੰਗਾ ਮੇਰਾ ਆਪਣਾ ਵਿਆਹ ਵਾਲਾ, ਤੇ ਉਹ ਫਿਰ ਮੈਂ ਮਤਲਬ ਵੀਅਰ ਕਰੂੰਗੀ। ਉਹ ਲਹਿੰਗਾ ਰੱਖਣਾ ਆ ਪਿਛਲੀ ਸੀਟ ਤੇ ਰੱਖ ਦੋ ਬਾਬਾ। ਕਿਹੜੀ ਤੇ? ਇੱਥੇ ਹੀ ਰੱਖ ਦੋ ਬਸ। ਨਾ, ਇੱਥੇ ਮੂਹਰੇ ਜਿਹੇ ਰੱਖ ਦੋ। ਲਾ ਦੋ ਜ਼ੋਰ ਕੇ। ਕਾਰ ਠੰਡੀ ਕਰੀ ਪਈ ਆ। ਤੇ ਗਾਇਸ, ਆਹ ਵਾਲਾ ਮੇਰਾ ਵਿਆਹ ਵਾਲਾ ਜਿਹੜਾ ਲਹਿੰਗਾ ਹੈ, ਇਹ ਮੈਂ ਵੀਅਰ ਕਰਨਾ ਹੈ। ਇਹਦੀ ਨਾ ਜਿਹੜੀ ਜਿੱਪ ਆ ਸਾਈਡ ਤੋਂ, ਉਹ ਥੋੜੀ ਜਿਹੀ ਖਰਾਬ ਹੋ ਗਈ ਸੀ, ਫਿਰ ਮੈਂ ਉਹ ਵੀ ਹੁਣ ਸੈੱਟ ਕਰਵਾਣੀ ਦੇ ਰਹੀ ਹਾਂ। ਤੁਸੀਂ ਦਵਾਈ ਦੇਵਾਂ ਤੁਹਾਨੂੰ? ਉੱਥੇ ਕਿਵੇਂ ਲਾਉਂਗੇ? ਚਲੋ ਗਾਇਸ, ਕੁਛ ਭੁੱਲ ਤਾਂ ਨਹੀਂ ਗਏ?
ਮੈਂ ਨੀ ਭੁੱਲਦਾ, ਭੁੱਲ ਜੂੰਗੀ।
ਕੇ ਦੇਖੋ, ਆ ਕੀਤਾ ਦੀਦੀ ਨੇ Saloon ਨਿਊ ਓਪਨ। ਚਲੋ ਹੁਣ ਆਪਾਂ ਅੰਦਰ ਚੱਲਦੇ ਹਾਂ। ਸੋ ਗਾਇਸ, ਆ ਗਏ ਦੀਦੀ।
ਓਕੇ ਗਾਇਸ, ਤਾਂ ਆਪਾਂ ਨਵੇਂ Saloon ਦੇ ਵਿੱਚ ਆ ਗਏ ਆ। ਦੀਦੀ ਦਾ Saloon ਤੁਹਾਨੂੰ ਦੱਸ ਹੀ ਦਿੱਤਾ ਪਹਿਲਾਂ। ਤੇ ਦੇਖੋ ਲੋਕੇਸ਼ਨ ਹੈਗੀ ਆ,
ਮੈਨੂੰ ਪਤਾ ਨਹੀਂ, ਤੁਸੀਂ ਦੱਸ ਦਿਓ।
ਲੋਕੇਸ਼ਨ ਮੈਂ ਦੱਸ ਦਿੰਦਾ ਤੁਹਾਨੂੰ। ਜਦੋਂ ਆਪਾਂ GT road Sirhind bus stand ਤੋਂ ਸਿੱਧਾ ਆਉਂਦੇ ਆ, ਪੁਰਾਣਾ ਬੱਸ ਸਟੈਂਡ ਆ ਜਿੱਥੇ, ਹਨਾ, ਰੇਲਵੇ ਸਟੇਸ਼ਨ ਵਾਲੇ ਰੋਡ ਤੇ ਸਾਹਮਣੇ ਹੀ ਆ, ਹਨਾ, ਬਸ ਉਹ ਚੌਂਕ ਜਿਹੇ ਦੇ ਕੋਲ ਆ।
ਜਿੱਥੇ ਉਧਰਲੀ ਸਾਈਡ। ਦਿਖਾ ਦਿੰਦੇ ਐ।
ਦੇਖ ਲਓ, ਬਾਹਰ ਜੂਸ ਦੀਆਂ ਰੇਹੜੀਆਂ ਲੱਗੀਆਂ ਹੋਈਆਂ। ਬਾਕੀ ਹੁਣ ਕੇਕ ਕੱਟਦੇ ਆ ਆਪਾਂ ਤੇ ਤੁਹਾਨੂੰ ਮੈਂ ਦਿਖਾ ਦਿੰਦਾ ਲੋਕੇਸ਼ਨ ਬਾਹਰ ਜਾ ਕੇ। ਇਹ ਹੈਗਾ ਪੁਲ, ਪੁਲ ਦੇ ਕੋਲ ਹੀ ਆ ਜਮਾਂ ਹੀ। ਇੱਧਰ ਆਇਆ, ਇੱਧਰ, ਇੱਧਰੋਂ ਲਾਈਟ ਪਈ, ਇੱਧਰ ਆਈ, ਉੱਧਰਲੀ ਸਾਈਡ।
ਫੋਨ। ਹਾਂਜੀ।
ਆਏ।
ਕੱਟ ਦੇ। ਤੁਹਾਨੂੰ ਬਾਕੀ ਦਿਖਾ ਦਿੰਦੇ, ਦਿਖਾ ਦੇ ਵੀ ਜੇ ਕਿਸੇ ਨੇ ਕਰਾਉਣਾ ਕੀ ਕੀ ਕਰਦੇ ਆ।
ਸਾਰਾ ਜੋ Saloon ਦੇ ਵਿੱਚ ਬਹਿ ਜਾਓ।
ਕਿਵੇਂ?
ਜੋ ਮਤਲਬ ਮੇਕਅਪ ਹੁੰਦਾ।
ਦੱਸੋ ਦੀ, ਤੁਹਾਡਾ ਕਿਹਦੇ ਵਿੱਚ ਤੁਸੀਂ ਡੀਲ ਕਰਦੇ ਹੋ?
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਸਕਿਨ, ਹੇਅਰ, ਮੇਕਅਪ ਸਾਰਿਆਂ 'ਚ ਡੀਲ ਕਰਦੀ ਹਾਂ। ਆਪਣੀ ਲੋਕੇਸ਼ਨ ਰੇਲਵੇ ਰੋਡ ਤੇ ਹੈ, ਮੈਡੀਕਲ ਸਟੋਰ ਹੈ। ਜ਼ਰੂਰ ਵਿਜ਼ਿਟ ਕਰਿਓ।
ਸੋ ਗਾਇਸ, ਜ਼ਰੂਰ ਵਿਜ਼ਿਟ ਕਰਿਓ। ਤੁਹਾਨੂੰ ਇੰਨੇ ਪਿਆਰ ਦੇ ਨਾਲ ਦੀਦੀ ਨੇ ਕਿਹਾ। ਤੁਹਾਨੂੰ ਇਹਦੇ ਵਿੱਚ ਮੈਂ ਇੰਸਟਾ ਤੇ ਆਈਡੀ ਵੀ ਇਹਨਾਂ ਦੀ ਮੈਂਸ਼ਨ ਕਰ ਦੂੰਗੀ, ਸੋ ਤੁਸੀਂ ਵਿਜ਼ਿਟ ਕਰਿਓ। ਜਿਹੜੇ ਵੀ ਨੇੜੇ ਕਿਹੜੇ ਪਿੰਡ ਦੀ ਹਰਬੰਸਪੁਰਾ, ਹੋਰ ਕਿਹੜੇ ਪਿੰਡਾਂ ਦੇ?
ਹਰਬੰਸਪੁਰਾ, ਜਸਟਡੀ ਸਾਨੀਪੁਰ।
ਹਾਂ, ਸਾਨੀਪੁਰ, ਹਰਬੰਸਪੁਰਾ ਦੇ ਜੋ ਵੀ ਇਹਨਾਂ ਇੱਥੇ ਨੀਅਰ ਰਹਿੰਦੇ ਨੇ, ਸੋ ਜ਼ਰੂਰ ਵਿਜ਼ਿਟ ਕਰਿਓ। ਗਾਇਸ, ਕੇਕ ਛਕਿਆ ਜਾ ਰਿਹਾ।
ਤੁਸੀਂ ਖਾਣਾ ਆ ਜਾਓ, ਹੈਗਾ ਸਵਾਦ।
ਉਰੇ ਕੀ ਲੰਗਰ ਚੱਲ ਰਿਹਾ, ਦੱਸੋ?
ਹੈ?
ਇੰਨਾ ਕੇਕ ਥੋੜੀ ਆ।
ਲੰਗਰ ਬਾਹਰ ਮੂਹਰੇ ਦੇਖ, ਟੈਂਟ 'ਚ ਪਲੇਟਾਂ ਲੱਗੀਆਂ। ਟੈਂਟ ਨਹੀਂ, Saloon 'ਚ।
ਆਪਾਂ ਚੱਲੀਏ ਤੇ ਮੌਸਮ ਦੇਖਿਓ।
ਲੋਕੇਸ਼ਨ ਦੇਖ ਲਓ ਗਾਇਜ਼ Saloon ਦੀ।
ਆਹ ਵਾਲੀ ਆ ਲੋਕੇਸ਼ਨ।
ਦੀਦੀ ਦਾ ਵਿਚਾਰੀ ਦਾ Saloon ਨਵਾਂ ਨਵਾਂ ਖੋਲਿਆ।
ਹਾਂ, ਤੁਸੀਂ ਜ਼ਰੂਰ, ਮੈਂ ਕਹਿੰਦੀ ਹਾਂ ਜ਼ਰੂਰ ਵਿਜ਼ਿਟ ਕਰਿਓ, ਜ਼ਰੂਰ ਜ਼ਰੂਰ। ਜਿਹੜੇ ਵੀ ਇੱਥੇ ਦੇ ਨੀਅਰ ਰਹਿੰਦੇ ਨੇ, ਤੁਸੀਂ ਇੱਕ ਵਾਰੀ ਟਰਾਈ ਕਰਕੇ ਜ਼ਰੂਰ ਦੇਖੋ ਮੇਕਅਪ ਇਹਨਾਂ ਦਾ, ਸਰਵਿਸ ਲੈ ਕੇ ਦੇਖੋ। ਬਹੁਤ ਜ਼ਿਆਦਾ ਮਤਲਬ ਇਹਨਾਂ ਨੇ ਆਪਣੇ ਅੱਗੇ ਸਟੂਡੈਂਟਸ ਵੀ ਰੱਖੇ ਹੋਏ ਨੇ, ਬਹੁਤ ਜ਼ਿਆਦਾ ਵਧੀਆ ਮੇਕਅਪ।
ਤੁਸੀਂ ਪੇਜ ਤੇ ਜਾ ਕੇ ਦੇਖ ਲਓ।
ਹਾਂ, ਮੈਂ ਨੀਚੇ ਮੈਂਸ਼ਨ ਕਰ ਦੂੰਗੀ। ਸੋ ਆਹ ਵਾਲੀ ਲੋਕੇਸ਼ਨ ਹੈ ਇਹਨਾਂ ਦੀ। ਮੈਨੂੰ ਤਾਂ ਐਗਜ਼ੈਕਟ ਪਤਾ ਨਹੀਂ ਹੈਗੀ ਇੰਨੀ ਲੋਕੇਸ਼ਨ, ਇਹਨਾਂ ਨੂੰ ਪਤਾ ਹੈ, ਤਾਂ ਘੁੰਮਦੇ ਰਹਿੰਦੇ ਆ ਇੱਥੇ।
ਉਹ ਖੜ ਜਾ ਥੋੜੀ
ਮੌਸਮ ਦੇਖਿਓ ਕਿਵੇਂ ਦਾ ਹੋ ਗਿਆ ਬਾਹਰ, ਹਨੇਰਾ ਹਨੇਰਾ।
ਆਹ ਦੇਖ ਲਓ ਪੂਰਾ।
ਹੁਣ ਆਪਾਂ ਬਣਾ ਹੁਣ ਆਪਾਂ
ਆਹ ਦੇਖਿਓ ਗਾਇਜ਼ ਬਾਬਾ ਵੀ ਯਾਰ ਕਿਆ ਉਮਰ ਆ।
ਕੀ ਹੋਇਆ?
ਮੈਂ ਗੱਡੀ ਨਹੀਂ ਦੇਖ ਰਿਹਾ ਵੀ ਇਹ ਮੋੜ ਰਿਹਾ ਮੈਂ ਸਿੱਧਾ ਹੁੰਦਾ ਵੀ।
ਉਹ ਕੋਈ ਗੱਲ।
ਹਾਂ,
ਸੋ ਗਾਇਸ, ਹੁਣ ਆਪਾਂ ਬਣਾਉਂਦੇ ਆ ਵੀਡੀਓਜ਼। ਮੌਸਮ ਵੀ ਸੋਹਣਾ, ਕਿਤੇ ਮੀਂਹ ਨਾ ਆ ਜਾਵੇ।
ਅੱਜ ਜੇ ਵਿੱਚ ਵੱਜ ਜਾਵੇ ਫਿਰ
ਮੈਨੂੰ ਮੀਂਹ ਲੱਗ ਰਿਹਾ, ਪੱਕਾ ਮੀਂਹ ਆਊਗਾ ਅੱਜ, ਦੇਖਿਓ।
ਵੀਡੀਓ ਬਹੁਤ ਘੈਂਟ ਬਣੂਗੀ ਉੱਥੇ।
ਕਿੱਥੇ ਜਾਣਾ ਆਪਾਂ? ਰੇਲਵੇ ਸਟੇਸ਼ਨ ਕਹਿ ਰਹੇ ਆ, ਕੋਈ ਪੁਰਾਣਾ ਰੇਲਵੇ ਸਟੇਸ਼ਨ ਬਣਿਆ ਹੋਇਆ ਗਾਇਸ ਸਰਹੰਦ।
ਪੁਰਾਣਾ ਨਹੀਂ, ਨਵਾਂ ਬਣ ਗਿਆ।
ਅੱਛਾ ਅੱਛਾ, ਉੱਥੇ ਜਾਣਾ ਆਪਾਂ। ਉਹ ਬਹੁਤ ਵਧੀਆ ਡੈਕੋਰੇਟ ਕੀਤਾ ਹੋਇਆ, ਸੋ ਤੁਹਾਨੂੰ ਵੀ ਦਿਖਾਉਂਦੇ ਆ ਆਪਾਂ।
ਓਕੇ, ਪਹਿਲਾਂ ਉਹ ਪੁਰਾਣਾ ਜਿਹਾ ਹੁੰਦਾ ਸੀਗਾ ਨਾ। ਇੱਕ ਵਾਰੀ ਅਸੀਂ ਅੰਮ੍ਰਿਤਸਰ ਸਾਹਿਬ ਗਏ ਸੀ ਮੰਮੀ ਉਹਨਾਂ ਦੇ ਨਾਲ, ਉਦੋਂ ਤਾਂ ਠੀਕ ਜਿਹਾ ਬਣਾਇਆ ਸੀ। ਮਤਲਬ ਹੁਣ ਉਹਨੂੰ ਡੈਕੋਰੇਟ ਕਰਕੇ ਬਣਾਇਆ ਹੋਇਆ ਨਾ ਨਵਾਂ। ਸੋਹਣੀ ਬਣੀ ਹੋਈ ਹੈ। ਵਾਲੀ ਲੋਕੇਸ਼ਨ ਆ, ਦੇਖੋ ਕਿੰਨੀ ਸੋਹਣੀ ਬਣੀ ਹੋਈ ਆ। ਰੇਲਵੇ ਸਟੇਸ਼ਨ, ਲਾਈਕ ਕੋਈ ਪੈਲਸ ਟਾਈਪ ਜਾਂ ਫਿਰ ਉਦਾਂ ਦਾ। ਮੀਂਹ ਦੇਖੋ ਕਿੰਨਾ ਆ ਗਿਆ ਇੱਧਰ।
ਭਿੱਜ ਗਿਆ ਮੈਂ ਤਾਂ ਸਾਰਾ।
ਸਾਡੀ ਹਾਲਤ ਦੇਖੋ। ਹਾਏ, ਮੇਰਾ ਸਾਰਾ ਮੇਕਅਪ ਉਤਰ ਗਿਆ। ਗਾਇਸ, ਮੀਂਹ 'ਚ ਵੀਡੀਓ ਬਣਾਈ ਆ, ਦੇਖੋ ਪਰਸ ਵੀ ਸਾਰਾ ਗਿੱਲਾ ਹੋ ਗਿਆ।
ਨਹੀਂ ਦੇਖਿਆ ਗਿਆ।
ਮੇਰਾ ਪਰਸ ਸਾਰਾ ਗਿੱਲਾ ਹੋ ਗਿਆ। ਇੱਧਰ ਤਾਂ ਕੱਪੜੇ ਵੀ ਚੇਂਜ ਹੋ ਗਏ।
ਦੇਖੋ ਗਾਇਸ, ਥੋੜਾ ਪੈਰ ਕੱਟ ਗਈ ਜ਼ਿਆਦਾ ਰੋਜ਼।
ਆ ਵੀਰਾ ਵੀ ਸਾਰਾ ਗਿੱਲਾ ਹੋ ਗਿਆ ਵੀਡੀਓ ਦੇ ਉੱਪਰ। ਸੋਹਣੀਆਂ ਆਈਆਂ ਬਸ, ਪਰ ਅਸੀਂ ਪੂਰੇ ਗਿੱਲੇ ਹੋ ਗਏ। ਦੇਖ ਲਓ ਕਿੰਨਾ ਮੀਂਹ ਪੈ ਰਿਹਾ। ਮੈਨੂੰ ਪਤਾ ਹੀ ਸੀਗਾ ਅੱਜ ਮੀਂਹ ਆਊਗਾ। ਦੇਖਿਓ, ਕੱਪੜੇ ਸਾਰੇ ਗਿੱਲੇ ਹੋ ਗਏ। ਹਟ ਗਿਆ। ਸ਼ੁਕਰ ਹੈ, ਸ਼ੁਕਰ ਹੈ ਗਾਇਸ, ਮਸਾਂ ਮੀਂਹ ਹਟ ਗਿਆ। ਦੇਖੋ ਹੁਣ ਅਸੀਂ ਚੱਲੇ ਆ ਉੱਥੋਂ ਹੀ ਜਿੱਥੇ ਵੀਡੀਓਜ਼ ਬਣਾ ਰਹੇ ਸੀ। ਇੱਧਰ ਤਾਂ ਚੇਂਜ ਹੋ ਗਿਆ। ਮੇਰਾ ਫੋਨ ਵੱਜ ਰਿਹਾ। ਕਿਹਦਾ ਫੋਨ ਆ ਦੇਖੀਏ। ਓ ਮਾਈ ਗॉड, ਇਹ ਵਲੌਗ ਦੇਖਦੀ ਹੋਊਗੀ, ਤੇਰਾ ਫੋਨ ਆ ਰਿਹਾ। ਹੈਲੋ। ਗੁਰਦੁਆਰਾ ਸਾਹਿਬ ਆ ਕੇ ਗਾਇਸ ਮੀਂਹ ਰੁਕ ਗਿਆ, ਪਰ ਥੋੜਾ ਥੋੜਾ ਹਜੇ ਪੈ ਰਿਹਾ। ਤੇ ਆਪਾਂ
ਗੁਰੂ ਵਾਲਾ ਬਣੀਏ ਵੀਰ ਜੀ, ਗੁਰੂ ਵਾਲਾ ਬਣੀਏ, ਨਸ਼ਿਆਂ ਨੂੰ ਛੱਡੀਏ ਵੀਰ ਜੀ। ਅਸੀਂ ਗੁਰਦੁਆਰਾ ਸਾਹਿਬ ਆਏ।
ਸੋ ਆਪਾਂ ਸੀ ਜੋਤੀ ਸਰੂਪ ਸਾਹਿਬ ਪਾਰਕਿੰਗ 'ਚ ਆਪਾਂ ਕਾਰ ਲਾ ਦਿੱਤੀ। ਚਲੋ ਹੁਣ ਆਪਾਂ ਅੰਦਰ ਮੱਥਾ ਟੇਕਦੇ ਹਾਂ। ਠੀਕ ਅੱਜ ਭੀੜ ਹੈਗੀ ਆ, ਮੌਸਮ ਬਹੁਤ ਬਹੁਤ ਵਧੀਆ ਅੱਜ।
ਹਾਂਜੀ ਸੰਗਤੋ, ਪੰਜਾਬ ਕੀਆ ਨਾਰਾ।
ਕੀ?
ਨਾਰਾ।
ਚਲੋ।
ਬਈ ਗੁਰੂ ਵਾਲਾ ਬਣੋ, ਨਸ਼ਿਆਂ ਨੂੰ ਛੱਡੋ ਤੇ ਰੋਜ਼ ਗੁਰੂ ਘਰ ਜਾਇਆ ਕਰੋ, ਜੋਤੀ ਸਰੂਪ ਸਾਹਿਬ ਆਇਆ ਕਰੋ ਬਾਈ ਜੀ।
ਪਾਠ ਕਰੋ।
ਸਰਹੰਦ ਵਾਲੇ ਵੀਰ ਭਰਾ ਹਮਾਰੇ ਸਰਹੰਦ ਵਾਲੇ।
ਕੁਛ ਨਹੀਂ ਹੁੰਦਾ।
ਦਿਖ ਕਰੇ ਤਾਂ।
ਮੱਥਾ ਟੇਕ ਲਓ। ਉਹ ਦੇਖਿਓ ਉੱਧਰ। ਉਹ ਪਤਾ ਕੀ, ਉਹਨਾਂ ਨੂੰ ਭੋਗ ਪਾ ਰਹੇ ਆ। ਉਹ ਦੇਖਿਓ। ਮੱਥਾ ਟੇਕ ਲਓ, ਛਕ ਲਓ।
ਦੇਖੋ ਵੀਰ ਜੀ, ਕਿੰਨਾ ਵਧੀਆ ਲੱਗ ਰਿਹਾ। ਮੱਛੀਆਂ ਦੇਖ ਲਓ। ਇੱਧਰ ਬੈਠੀ ਹੈ, ਉਧਰ ਚੱਲ। ਮੱਛੀਆਂ ਦਿਖਾਈਏ ਵੀਰ। ਗੋਲਡਨ। ਉਹ ਚਿੱਟੀ ਵੀ ਆ, ਉਹ ਕਿੱਦਣ ਦੀ ਮੈਂ ਦੇਖ ਰਿਹਾ ਉਹਨੂੰ, ਮੈਂ ਜਦੋਂ ਵੀ ਆਉਂਦਾ।
ਫੜ ਕੇ ਦਿਖਾਇਓ ਮੱਛੀ।
ਫੜਨਾ ਨਹੀਂ ਹੁੰਦਾ ਉੱਗੇ ਇਹਨਾਂ ਨੂੰ, ਇਹਨਾਂ ਨੂੰ ਹੱਥ ਲਾ ਸਕਦੇ।
ਹਾਏ, ਫੜਿਓ।
ਉਹ ਫੜਨੇ ਆ ਕਿਉਂ?
ਨਹੀਂ, ਉਵੇਂ ਨਹੀਂ ਕਹਿੰਦੀ, ਹੱਥ ਲਾਇਓ।
ਹੱਥ ਲਾ ਹੀ ਰਿਹਾ।
ਡਰ ਨਹੀਂ ਲੱਗਦਾ ਤੁਹਾਨੂੰ?
ਨਾ।
ਮੈਂ ਵੀ ਲਾਵਾਂ, ਦੇਖਿਓ। ਡਰ ਲੱਗਦਾ।
ਫੜ ਲਾ। ਆ ਜਾ ਬਸ। ਉੱਥੇ ਹੁਣ ਆਹ ਸਮੋਸੇ ਸਮੂਸੇ ਖਾ ਕੇ ਹੁਣ ਆ ਕੇ ਪਰੌਂਠੇ ਖਾਣ ਲੱਗ ਗਈ।
ਸਮੋਸੇ ਦੱਸਿਓ ਕਿੰਨੇ ਕੁ ਸਮੋਸੇ ਐਵੇਂ ਦੱਸਿਓ ਕਿੰਨੇ ਕੁ ਖਾਣੇ ਆ?
ਇਹਦਾ ਢਿੱਡੋਂ ਨਹੀਂ ਭਰਦਾ ਹੈ। ਦੇਖੀ।
ਮੀਂਹ ਵਾਲਾ ਮੈਂ ਸੋਚਿਆ ਵੀ ਆਲੂ ਵਾਲੇ ਪਰੌਂਠੇ ਬਣਾ ਲਈਏ।
ਆਲੂ ਵਾਲੇ ਪਰੌਂਠੇ।
ਉਹ ਚੋਂ ਮਲਾਈ ਵਾਲੀ ਕੌਲੀ ਕੱਢਿਓ। ਪਰੌਂਠੇ ਖਾਂਦੇ ਆ। ਤੇ ਮੰਮਾ ਉਹਨਾਂ ਨੂੰ ਮੈਂ ਕਿਹਾ ਵੀ ਪਕੌੜੇ ਵੀ ਲਿਆਓ।
ਖਾਣ ਕਰੀ।
ਵੀ ਪਕੌੜੇ ਵੀ ਲਿਆਓ, ਬ੍ਰੈਡ ਦੇ ਪਕੌੜੇ। ਮੈਂ ਕਹਿੰਦੇ ਠੀਕ ਹੈ। ਉਹ ਵੀ ਦੇਖ ਲਓ ਗਾਇਜ਼, ਮੀਂਹ ਚ ਇੰਨੇ ਚ। ਚਲੋ ਹੁਣ ਤਾਂ ਘਟ ਗਿਆ, ਪਹਿਲਾਂ ਗੁਰਦੁਆਰਾ ਸਾਹਿਬ ਉਹ ਵੀ ਗਏ ਹੋਏ ਆ, ਫਤਿਹਗੜ੍ਹ ਸਾਹਿਬ ਮੱਥਾ ਟੇਕਣ।
ਤੇ
ਕਿੰਨੇ ਬਣਾਵਾਂ ਤੁਹਾਡੇ?
ਇੱਕ ਦੋ ਬਣਾ।
ਮੈਂ ਤਾਂ ਦੋ ਬਣਾ ਕੇ
ਖਾ ਲੈਂਦੇ ਆ। ਮੈਂ ਕਿਹਾ ਮੈਂ ਵੀ ਖਾਣਾ।
ਜੀ ਤਾਂ
ਮੈਂ ਉੱਥੇ ਮੈਂ ਕਿਹੜਾ ਸਮੋਸਾ ਸਮੂਸਾ ਕਹਿੰਦਾ, ਆਪ ਤਾਂ ਸਮੋਸੇ ਖਾ ਕੇ ਉੱਥੇ ਕੇਕ ਵੀ ਖਾਏ।
ਕੇਕ ਦੀ ਅੱਧੀ ਕੌਲੀ ਕਿਹਨੇ ਖਾਈ ਸੀ ਪਹਿਲਾਂ?
ਸਾਰਾ। ਤੂੰ ਹੀ ਖਾਧੀ ਹੈ।
ਮੈਂ ਹਜੇ ਘੱਟ ਦੀ ਵੀ ਖਾਈ ਹੈ। ਮੇਰਾ ਜੀਅ ਨਹੀਂ ਕਰਦਾ ਸੀ, ਆਪਣੀ ਬੰਦ ਵੀ ਕਰੀ ਵੀ ਡਾਕਟਰ ਨੇ। ਬਣਾਇਓ ਉਹ ਚੋਂ ਮਲਾਈ ਵਾਲੀ ਕੌਲੀ।
ਹੈਂ? ਆ ਲੈ।
ਮਲਾਈ ਵਾਲੀ ਕੌਲੀ। ਬਣਾ। ਆਲੂ ਜੀ, ਆਲੂ ਵਾਲੇ ਪਰੌਂਠੇ ਖਾ ਲਏ। ਮੇਰੀ ਗੱਲ ਸੁਣੋ, ਨਾਲੇ ਬੈੱਡ ਦੇ ਉੱਤੇ ਨਾ ਗੇਰਿਓ ਕੁਛ ਵੀ, ਠੀਕ ਹੈ?
ਮਲਾਈ ਦੇ ਨਾਲ ਆਪਾਂ ਖਾਵਾਂਗੇ ਆਲੂ ਵਾਲੇ ਪਰੌਂਠੇ ਲਈ ਗਰਮ ਗਰਮ। ਮੀਂਹ ਪੈ ਕੇ ਹਟਿਆ, ਗਰਮ ਬਹੁਤ। ਵਧੀਆ ਬਣਾ ਦਿੰਦੀ ਆ ਵੈਸੇ ਕੁੜੀ। ਮੌਸਮੀ ਬਹਾਰ ਆਊ, ਫੁੱਲ ਪਕੌੜੇ ਬਣ ਜਾਣਗੇ।
ਚਾਹ ਬਣਾ ਲਿਆ।
ਉੱਠ ਜਾ, ਉੱਠ ਜਾ।
ਚਾਹ ਬਣਾ ਕੇ ਲੈ ਕੇ ਆਇਓ।
ਬ੍ਰੈਡ ਪਕੌੜਾ, ਬ੍ਰੈਡ, ਪਨੀਰ ਵੀ ਆ ਵਿੱਚ। ਮੂੰਹ ਚ ਪਾੜ ਦੇ।
ਦੇਖੀ, ਸਾਰੀ ਪਲੇਟ ਭਰ ਕੇ ਆਪ ਰੱਖੀ ਬੈਠਾ ਹੈ। ਮੈਂ ਕੀ ਖਾਊਂਗੀ ਤੁਸੀਂ?
ਆਹ ਦੇਖੋ ਮੇਰਾ ਇਸ਼ਕ।
ਮੈਂ ਕੀ ਖਾਊਂਗੀ?
ਓਹੋ, ਪਨੀਰ ਵਿੱਚ ਗਿਆ।
ਓਹੋ, ਗਾਇਸ ਦੀ ਨੀਂਦ ਪੈ ਗਈ ਵਿੱਚ। ਸੋ ਗਾਇਸ, ਆਪਾਂ ਵਲੌਗ the and ਕਰਨਾ ਭੁੱਲ ਗਏ ਸੀਗੇ ਤੇ ਤੁਹਾਨੂੰ ਇਹ ਵਾਲਾ ਸਾਰਾ ਸਾਡਾ ਵਲੌਗ ਵਧੀਆ ਲੱਗਿਆ ਤਾਂ ਕਮੈਂਟਾਂ 'ਚ ਜ਼ਰੂਰ ਦੱਸਿਓ, ਲਾਈਕ ਵੀ ਕਰਿਓ, ਸਬਸਕ੍ਰਾਈਬ ਕਰ ਲਿਓ ਜਿਹਨੇ ਨਹੀਂ ਕੀਤਾ। ਸੋ ਗਾਇਸ, ਆਪਾਂ ਨਵੇਂ ਨਵੇਂ ਵਲੌਗਸ ਪਾਉਂਦੇ ਰਹਾਂਗੇ। ਓਕੇ, ਬਾਏ ਬਾਏ, ਮਿਲਦੇ ਹਾਂ ਤੁਹਾਨੂੰ ਨੈਕਸਟ ਵਲੌਗ ਦੇ ਵਿੱਚ।